ਸਵੇਰੇ ਸਵੇਰੇ ਬੱਸ ਸਟੈਂਡ ਤੇ ਉਸ ਸਮੇਂ ਤਣਾਅ ਵਾਲਾ ਮਾਹੌਲ ਬਣ ਗਿਆ, ਜਦੋਂ ਬੱਸ ਅਪਰੇਟਰਾਂ ਨੇ ਪੰਜਾਬ ਸਰਕਾਰ ਮੁਰਦਾਬਾਦ, ਨਗਰ ਕੌਂਸਲ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ ਦੇ ਨਾਅਰੇ ਲਾਉਂਦੇ ਹੋਏ ਬੱਸ ਅੱਡਾ ਬੰਦ ਕਰ ਦਿੱਤਾ। ਬੱਸ ਅਪਰੇਟਰਾਂ ਨੇ ਦੱਸਿਆ ਕਿ ਰਾਤ ਸਮੇਂ ਬੱਸ ਵਿੱਚ ਸੁੱਤੇ ਪਏ ਕੰਡਕਟਰ ਨੂੰ ਕੋਈ ਜ਼ਹਿਰੀਲੀ ਚੀਜ਼ ਸੁੰਘਾ ਕੇ 15,000 ਰੁਪਏ ਤੇ ਕੁਝ ਕੀਮਤੀ ਹੋਰ ਸਮਾਨ ਅਣਪਛਾਤੇ ਵਿਅਕਤੀਆਂ ਵੱਲੋਂ ਲੁੱਟ ਕੇ ਲੈ ਗਏ। ਬੱਸ ਅਪਰੇਟਰਾਂ ਦਾ ਕਹਿਣਾ ਹੈ ਕਿ ਨਗਰ ਕੌਂਸਲ ਸਾਡੇ ਕੋਲੋਂ ਅੱਡਾ ਫੀਸ ਦੀ ਪਰਚੀ ਤਾਂ ਲੈ ਰਹੀ ਹੈ, ਪਰ ਸਹੂਲਤਾਂ ਨਹੀਂ ਦੇ ਰਹੀ। ਨਗਰ ਕੌਂਸਲ ਨੇ 25 ਮਾਰਚ 2024 ਨੂੰ ਸਾਨੂੰ ਲਿਖ ਕੇ ਵੀ ਦਿੱਤਾ ਸੀ ਕਿ ਚੌਕੀਦਾਰ ਤੇ ਕੈਮਰੇ ਲਗਵਾ ਦਿੱਤੇ ਜਾਣਗੇ, ਪਰ ਅਜੇ ਤੱਕ ਨਹੀਂ ਲੱਗੇ। ਹੁਣ ਤੱਕ ਦੋਵੇਂ ਪਾਸੇ ਗੇਟ, ਚੌਕੀਦਾਰ ਤੇ ਕੈਮਰੇ ਨਹੀਂ ਲੱਗਦੇ, ਸਾਡੀ ਹੜਤਾਲ ਉਦੋਂ ਤੱਕ ਜਾਰੀ ਰਹੇਗੀ।
ਕੀ ਹੈ?
ਦਵਿੰਦਰ ਸਿੰਘ ਜੀ।
ਅੱਛਾ, ਕੀ ਹੋਇਆ ਰਾਤ ਤੁਹਾਡੇ ਨਾਲ?
ਰਾਤ ਮੈਂ 10:15 ਵਜੇ ਸੁੱਤਾ ਜੀ ਤੇ ਉਹ ਤੋਂ ਬਾਅਦ 1:30 ਵਜੇ ਮੇਰੇ ਨਾਲ ਦੇ ਨੇ ਠਾਲਿਆ ਮੈਨੂੰ।
ਠੀਕ ਹੈ।
ਕਹਿੰਦੇ ਤੇਰਾ ਬੈਗ ਕਿੱਥੇ ਹੈ, ਤੇਰਾ ਬੈਗ ਕਿੱਥੇ ਹੈ? ਤੇ ਜਦੋਂ ਮੈਂ ਦੇਖਿਆ, ਮੈਂ ਨੀਚੇ ਵੀ ਨਹੀਂ ਹੈਗਾ ਬੈਗ। ਇਹਨਾਂ ਨੇ ਮਸਾਂ ਠਾਲਿਆ, ਮੈਨੂੰ ਨਹੀਂ ਪਤਾ ਕੋਈ ਚੀਜ਼ ਮੈਨੂੰ ਕੀ ਸੰਘਾਈ ਆ ਉਹਨਾਂ ਨੇ ਕੀ ਨਾ। ਉਹ ਤੋਂ ਬਾਅਦ ਅਸੀਂ ਥਾਣੇ 'ਚ ਰਿਪੋਰਟ ਲਿਖਾਉਣ।
ਕੀ ਕੀ ਲੈ ਗਏ ਤੁਹਾਡਾ ਸਮਾਨ?
ਮੇਰਾ ਉਹ 'ਚ ਸਾਰਾ ਕੁਛ ਹੈ ਜੀ, ਕੈਸ਼, ਬੈਗ, ਮਸ਼ੀਨ, ਉਹਦੇ ਬਕਸਾ, ਮੰਨ ਲਓ 1.5 ਲੱਖ ਦਾ ਸਮਾਨ ਹੋਣਾ ਮੇਰਾ ਉਹ 'ਚ ਕੀਮਤ।
ਕੈਸ਼ ਕਿੰਨਾ ਸੀਗਾ ਉਹ 'ਚ?
ਕੈਸ਼ ਜਿਹੜਾ ਤਾਂ ਮੈਂ ਕੱਲ੍ਹ ਵੱਟਿਆ ਸੀ, ਕੁੱਲ ਤਾਂ ਮੇਰੇ ਕੋਲ ਬੈਗ 'ਚ 15-16 ਹਜ਼ਾਰ ਹੋਣਾ ਕੈਸ਼। ਬਾਕੀ ਜਿਹੜਾ ਬਕਸਾ, ਸਾਡੀਆਂ ਅਲੱਗ ਟਿਕਟਾਂ, ਉਹ ਹੈਗੀਆਂ ਜੀ 55-60 ਹਜ਼ਾਰ ਦੀਆਂ। ਬਾਕੀ ਮਸ਼ੀਨ ਹੋ ਗਈ।
ਅੱਛਾ, ਕਿਹੜੀ ਬੱਸ ਤੇ ਉੱਪਰੋਂ ਸੀ?
9176 PRTC।
ਸਰਕਾਰੀ ਬੱਸ ਤੇ ਹੋ ਨਾ?
ਸਾਰਾ ਕੁਝ ਮੇਰਾ ਉਹ 'ਚ ATM, Aadhaar card, identity card, ਸਾਰਾ ਕੁਝ ਉਹ 'ਚ ਸੀ।
ਜਤਿੰਦਰ ਸਿੰਘ ਹੈ ਜੀ, Punjab Roadways Punbus PRTC contract worker union Sangrur depot ਤੋਂ ਸੈਕਟਰੀ ਹਾਂ ਜੀ ਮੈਂ।
ਅੱਛਾ, ਕੀ ਮਸਲਾ ਹੋਇਆ ਜਿਹੜੀਆਂ ਅੱਜ ਸਟ੍ਰਾਈਕ ਕੀਤੀ ਉਹਨਾਂ ਨੇ?
ਮਸਲਾ ਇਹ ਹੈ ਜੀ, ਜਿਵੇਂ ਕਿ ਨਗਰ ਕੌਂਸਲ ਮਲੇਰਕੋਟਲਾ ਦੇ ਅੰਦਰ ਇਹ ਆਪਣਾ ਬੱਸ ਸਟੈਂਡ ਪੈਂਦਾ ਗਾ। ਤਕਰੀਬਨ ਪਟਿਆਲਾ ਡਿਪੂ, ਲੁਧਿਆਣਾ ਡਿਪੂ ਜਾਂ ਸੰਗਰੂਰ ਡਿਪੂ, ਕੁਛ ਕੁ ਪ੍ਰਾਈਵੇਟ ਗੱਡੀਆਂ ਵੀ ਇੱਥੇ ਖੜ੍ਹਦੀਆਂ ਨੇ। ਪਿਛਲੇ ਲੰਬੇ ਸਮੇਂ ਤੋਂ ਚੋਰੀ ਦੀਆਂ ਜੋ ਵਾਰਦਾਤਾਂ ਹੁੰਦੀਆਂ ਆਈਆਂ ਨੇ, ਪਿਛਲੇ ਪਹਿਲਾਂ ਵੀ ਬਹੁਤ ਸਾਰੇ ਕੰਡਕਟਰਾਂ ਦਾ ਸਮਾਨ ਆ ਚੋਰੀ ਹੋਇਆ ਗਾ ਤੇ ਅਸੀਂ ਪਹਿਲਾਂ ਵੀ ਇਹ ਐਕਸ਼ਨ ਕੀਤਾ ਸੀਗਾ। ਕੁਛ ਕੁ ਸਮਾਂ ਪਰਚੀ ਬੰਦ ਕੀਤੀ ਸੀ, ਬੱਸਾਂ ਨਹੀਂ ਬੰਦ ਕੀਤੀਆਂ ਸੀ। ਪਰ ਉਹਦੇ ਵਿੱਚ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ, ਸਾਡੇ ਕੋਲ ਲੈਟਰ ਪਿਆ ਹੈਗਾ ਨਗਰ ਕੌਂਸਲ ਨਿਗਮ ਵੱਲੋਂ ਦਿੱਤਾ ਹੋਇਆ 28/3/2024 ਦਾ, ਜਿਹਦੇ 'ਚ ਇਹਨਾਂ ਨੇ ਮੰਨਿਆ ਸੀ ਵੀ ਤੁਸੀਂ ਪਰਚੀ ਲੈਣੀ ਸਟਾਰਟ ਕਰ ਦਿਓ, ਵੀ ਅਸੀਂ ਉਸ ਤੋਂ ਬਾਅਦ ਇੱਥੇ ਚੌਂਕੀਦਾਰ ਦਾ ਪ੍ਰਬੰਧ ਵੀ ਕਰਾਂਗੇ, ਕੈਮਰਿਆਂ ਦਾ ਪ੍ਰਬੰਧ ਵੀ ਕਰਾਂਗੇ, ਜੋ ਤੁਸੀਂ ਹੋਰ ਚਾਹੋਗੇ ਸਾਰੇ ਪ੍ਰਬੰਧ ਕਰਾਂਗੇ। ਪਰ ਅੱਜ ਆਪਾਂ ਜੇ ਦੇਖੀਏ 28/3 ਦਾ ਲੈਟਰ ਹੈਗਾ ਤੇ ਅੱਜ ਤਕਰੀਬਨ 31/7 ਹੋ ਚੁੱਕੀ ਹੈਗੀ, ਲਗਭਗ 4 ਮਹੀਨੇ ਹੋ ਚੁੱਕੇ ਨੇ, ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ। ਜੋ ਰਾਤ ਬੀਤੀ ਹੈਗੀ ਆ, ਮੇਰਾ ਵੀਰ ਕੰਡਕਟਰ ਵੀਰ ਖੜ੍ਹਾ ਹੈਗਾ, ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਰਾਤ ਨੂੰ ਕੋਈ ਜ਼ਹਿਰੀਲੀ ਚੀਜ਼ ਸੁੰਘਾ ਕੇ ਇਹਨਾਂ ਦਾ ਕੈਸ਼, ਕੱਪੜੇ ਲੀੜੇ, ਜੋ ਵੀ ਇਹਨਾਂ ਦਾ ਸਮਾਨ ਸੀ, ਸਾਰਾ ਚੋਰੀ ਹੋ ਗਿਆ। ਅਸੀਂ ਅੱਜ ਪਟਿਆਲਾ ਇਹ ਬੱਸ ਦੇ ਉੱਪਰ ਪਏ ਸੀਗੇ ਜੀ।
ਬੱਸ 'ਚ ਪਏ ਸੀਗੇ?
ਕੋਈ ਸ਼ਰਾਰਤੀ ਅਨਸਰ ਆਇਆ, ਉਹਨੇ ਇਹਨਾਂ ਨੂੰ ਸੁੰਘਾ ਕੇ ਇਹਨਾਂ ਦਾ ਸਾਰਾ ਸਮਾਨ ਹੀ ਚੱਕ ਕੇ ਲੈ ਗਏ। ਤੇ ਅੱਜ ਅਸੀਂ ਸਾਰੀ ਸਰਵਿਸ ਬੰਦ ਕੀਤੀ ਆ। ਜੋ ਸਾਡੀਆਂ ਗੱਡੀਆਂ ਪਟਿਆਲਾ, ਸੰਗਰੂਰ, ਲੁਧਿਆਣੇ ਤੋਂ ਆ ਰਹੀਆਂ ਨੇ, ਉਹ ਵੀ ਸਾਰੀਆਂ ਇੱਥੇ ਆ ਰਹੀਆਂ ਨੇ। ਬੱਸ ਸਰਵਿਸ ਓਨਾ ਟਾਈਮ ਬੰਦ ਰਹੂਗੀ ਜਿੰਨਾ ਚਿਰ ਸਾਡੇ ਨੁਕਸਾਨ ਦੀ ਭਰਪਾਈ ਨਹੀਂ ਹੁੰਦੀ ਤੇ ਇੱਥੇ ਬਕਾਇਦਾ ਚਾਰ ਦੀਵਾਰੀ ਲਾ ਕੇ, ਦੋ ਗੇਟ ਲਾ ਕੇ, ਕੈਮਰੇ ਲਾ ਕੇ ਚੌਕੀਦਾਰ ਦਾ ਪ੍ਰਬੰਧ ਨਹੀਂ ਹੁੰਦਾ ਜੀ, ਓਨਾ ਚਿਰ ਸਾਰੀ ਬੱਸ ਸਰਵਿਸ ਬੰਦ ਰਹੂਗੀ।